ਘਟ ਘਟ ਮੈਂ ਹਰਿ ਜੂ ਬਸੈ, ਸੰਤਨ ਕਹਿਓ ਪੁਕਾਰ। ਕਹੋ Nanak ਤੇ ਭਜ ਮਨਾ, ਭਉ ਨਿਧ ਉਤਰਹਿ ਪਾਰ।
ਘਟ ਘਟ ਵਿੱਚ ਹਰਜੂ ਵਸਦਾ ਕਹਿੰਦੇ ਜਿੰਨੇ ਹਿਰਦੇ ਨੇ ਸਾਰਿਆਂ ਦੇ ਵਿੱਚ ਹਰਜੂ ਵਸਦਾ, ਕੋਈ ਹਿਰਦਾ ਖਾਲੀ ਨਹੀਂ ਉਹਦੇ।
ਹੂੰ ਹੂੰ
ਹੁਣ ਜਦ ਘਟ ਘਟ ਵਿੱਚ ਹਰਜੂ ਵਸਦਾ, ਇਹਨੇ ਚਾਰ ਵੰਡ ਵੰਡ ਕੀਤੀ, ਉਹ ਕਿੱਥੇ ਰਹਿ ਗਈ ਫਿਰ?
ਹੂੰ ਹੂੰ
ਹਰ ਤਾਂ ਇੱਕੋ ਪ੍ਰਕਾਰ ਦਾ, ਹਰ ਤਾਂ ਜਾਂ ਹਰ ਦੇ ਵਿੱਚ ਤਾਂ ਵੰਡ ਵੰਡ ਹੈ ਨਹੀਂ।
ਨਾ।
ਜੇ ਹਰ ਵਿੱਚ ਵੰਡ ਵੰਡ ਦੀ ਤਾਂ ਦੂਈ ਵੰਡ ਵੰਡ ਕਿਵੇਂ ਆ ਗਈ, ਕਿੱਥੋਂ ਆ ਗਈ?
ਹੂੰ
ਅਸਲ ਸਾਰੀ ਹੀ ਉਹਨਾਂ ਦਾ ਹਿੰਦੂ ਬੰਦੇ ਇੱਥੇ ਆ ਕੇ ਖਤਮ ਹੋ ਗਈ।
ਹੂੰ
ਇੱਕੋ ਸ਼ਲੋਕ ਨਾਲ ਸਾਰੇ ਖਤਮ ਕਰ ਦਿੱਤੇ।
ਹੂੰ
ਘਟ ਘਟ ਮੈਂ ਹਰਿ ਵਸੈ, ਸੰਤਨ ਕਾ ਉਪਕਾਰ।
ਹੂੰ
ਸੰਤਾਂ ਨੇ ਹੌਲੀ ਦੇ ਕੇ ਵੀ ਕਿਸੇ ਨੂੰ ਕੰਨ ਚ ਨਹੀਂ ਗਿਆ ਹੈ, ਲੁੱਕ ਕੇ ਨਹੀਂ ਗਿਆ, ਡੰਕੇ ਦੀ ਚੋਟ ਨੂੰ ਕਿਹਾ ਸਾਰੇ ਭਗਤਾਂ ਨੇ ਹਮੇਸ਼ਾ ਹੀ।
ਹਾਂ ਹੂੰ ਦੁਹਾਈ ਪਾ ਕੇ। ਹੂੰ ਠੀਕ ਹੈ ਜੀ।
ਬਾਬਾ ਨੇ ਲੰਕਾ ਚੋਟ ਨੂੰ ਉੱਚੀ ਆਵਾਜ਼ ਨਾਲ ਕਿਹਾ, ਲੁੱਕ ਕੇ ਨਹੀਂ ਕਹਿੰਦੇ, ਡਰ ਕੇ ਨਹੀਂ ਕਹਿੰਦੇ।
ਹੂੰ ਹੂੰ ਕਹੋ Nanak.
ਆਵੇ ਵੰਡ ਵੰਡ ਜਾਂਦੀ ਸੀ, ਵੰਡ ਵੰਡ ਪਈ ਜਾਵੇ, ਝੂਠ ਸੀ ਉਹ।
ਹੂੰ ਠੀਕ ਹੈ ਜੀ।
ਸੰਤਨ ਕਹੋ ਪੁਕਾਰ।
ਕਹੋ Nanak ਤੇ ਭਜ ਮਨਾ, ਭਉ ਨਿਧ ਉਤਰਹਿ ਪਾਰ।
ਆਪਾਂ ਉਹਦੇ ਲਈ ਪੈਸਾ ਕਰਾਂਗੇ, ਬਾਹਰ ਹੋਊਗਾ, ਉਹਦੇ ਨਾਲ ਜੁੜ ਕਹਿੰਦੇ
ਹੂੰ
ਭਵਸਾਗਰ ਪਾਰ ਕਰਨਾ ਤਾਂ ਅਸਲ ਚ ਟੀਚਾ ਟਾਰਗੇਟ ਭਵਸਾਗਰ ਪਾਰ ਕਰਦਾ, ਉੱਥੇ ਜੁੜਨਾ, ਉੱਥੇ ਕੌਣ ਜੋੜੂਗਾ?
ਹੂੰ ਹੂੰ
ਉੱਥੇ ਜੋੜੂਗਾ ਨਾਮ।
ਹੂੰ
ਭਵਸਾਗਰ ਪਾਰ ਕਰਨ ਦਾ ਉਹ ਨਾਮ ਵੀ ਧੁਰ ਕੀ ਬਾਣੀ ਆਊਗੀ, ਤੈਨੂੰ ਧੁਰ ਲੈ ਜਾਊਗੀ ਉਹਦੇ ਨਾਲ ਜੁੜ ਕੇ।
ਭਉ ਨਿਧੀ। ਹੂੰ
ਸਗਲੀ ਚਿੰਤ ਤਾਂ ਮਿਲੂ ਜਾਂ ਧੁਰ ਕੀ ਬਾਣੀ ਆਊਗੀ ਤੈਨੂੰ ਲੈਣ ਵਾਸਤੇ ਧੁਰ,
ਹੂੰ ਹੂੰ
ਉਹਦੇ ਨਾਲ ਜੁੜਨਾ। ਆਖਰੀ ਟਾਰਗੇਟ ਸਾਡਾ ਨਾਮ ਸੱਤਾ ਹੈ।
ਹੂੰ ਭਉ ਨਿਧੀ ਦਾ ਕੀ ਮਤਲਬ ਬਣਿਆ? ਕਹੋ Nanak ਤੈ ਭਜ ਮਨਾ, ਭਉ ਨਿਧੀ ਉਤਰੈ ਪਾਰ। ਭਉ ਨਿਧੀ ਨਾਮ ਨੂੰ ਕੀ?
ਨਹੀਂ ਹੁੰਦਾ ਆਪਾਂ ਸਾਗਰ ਉਹਦੀ ਭੈ ਸਾਗਰ ਹੁੰਦਾ, ਭੈ ਭਉ ਨੂੰ ਕਹਿੰਦੇ ਨੇ।
ਹੂੰ ਹੂੰ ਅੱਛਾ ਜੀ।
ਭੈ ਸਾਗਰ ਕਿਹਾ ਨਾ, ਭਉ ਸਾਗਰ ਨੂੰ ਭੈ ਸਾਗਰ ਵੀ ਕਿਹਾ।
ਹਾਂ ਹਾਂ ਹਾਂ। ਅੱਛਾ ਜੀ।
ਹੁਣ ਭਉ ਦੀ ਨਹੀਂ ਕਹਿੰਦਾ ਜਿਹਦੇ ਹੁੰਦਾ ਸਾਗਰ।
ਠੀਕ ਹੈ ਜੀ।
ਹਾਂ,
ਹਾਂਜੀ, ਸੁ ਸੁਖ
ਉਹਨਾਂ ਦਾ ਭੈ ਭੈ ਸਾਗਰ ਜਾਂ ਭਉ ਇੱਕੋ ਹੀ ਗੱਲ।
ਇੱਕ ਗੱਲ ਹੈ, ਠੀਕ ਹੈ ਜੀ।